ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਦਾ ਜਿਹੜਾ ਮੁੱਦਾ, ਉਹ ਇੱਕ ਬਹੁਤ ਚਿੰਤਾਜਨਕ ਮੁੱਦਾ ਹੈ, ਪੰਜਾਬ ਦੇ ਭਵਿੱਖ ਦਾ ਮੁੱਦਾ। ਪੰਜਾਬ ਦਾ ਭਵਿੱਖ ਹੈ ਉਹ ਕੀ ਹੋਵੇਗਾ? ਜਿਸ ਤਰ੍ਹਾਂ ਪੰਜਾਬ ਦਾ ਉਜਾੜਾ ਦਿਨ ਬ ਦਿਨ ਅਨੇਕਾਂ ਕਾਰਨਾਂ ਕਰਕੇ ਹੁੰਦਾ ਜਾ ਰਿਹਾ ਹੈ, ਚਾਹੇ ਜਿੰਨੀ ਪੰਜਾਬ ਦੀ ਜਵਾਨੀ ਹੈ, ਜਿੰਨੀ ਪੰਜਾਬ ਦੀ ਕਰੀਮ ਹੈ, ਉਹ ਪੰਜਾਬ ਨੂੰ ਛੱਡ ਕੇ ਬਾਹਰਲੀ ਵਿਦੇਸ਼ੀ ਧਰਤੀ ਤੇ ਆਪਣੇ ਸੁਨਹਿਰੇ ਭਵਿੱਖ ਦੇ ਲਈ ਪ੍ਰਵਾਸ ਵੱਡੇ ਪੱਧਰ ਤੇ ਕਰ ਰਹੀ ਹੈ। ਦੂਜਾ, ਜਿਹੜੀ ਪੰਜਾਬ ਦੀ ਖੇਤੀ ਹੈ ਉਹਦੇ ਵਿੱਚ ਕੋਈ ਲਾਹੇਵੰਦ ਪ੍ਰਯੋਗ ਨਵੇਂ ਨਹੀਂ ਕੀਤੇ ਗਏ, ਜਿਹਦੇ ਕਰਕੇ ਜਿਹੜੀ ਪੰਜਾਬ ਦੀ ਖੇਤੀਬਾੜੀ ਉਹ ਡਾਊਨ ਦਿਨ ਬ ਦਿਨ ਹੁੰਦੀ ਜਾ ਰਹੀ ਹੈ। ਪਿਛਲੇ ਸਾਲ ਦੇਖਣ ਦੇ ਵਿੱਚ ਆਇਆ ਕਿ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਜ਼ਮੀਨੀ ਪਾਣੀ ਦਾ ਪੱਧਰ ਹੈ ਬਹੁਤ ਜ਼ਿਆਦਾ ਨੀਵਾਂ ਚਲਾ ਗਿਆ, ਤਾਂ ਕਿ ਬੋਰ ਵੀ ਪਾਣੀ ਨਹੀਂ ਖਿੱਚ ਰਹੇ। ਹੁਣ ਜਿਹੜੀ ਨਵੀਂ ਚਿੰਤਾ ਹੈ ਉਹ ਹੈ ਨਸ਼ਿਆਂ ਦੀ ਚਿੰਤਾ। ਪਹਿਲਾਂ ਕੀ ਹੁੰਦਾ ਸੀ ਕਿ ਅਸੀਂ ਕਹਿੰਦੇ ਸੀ ਕਿ ਜੀ ਡਰਾਈਵਰ ਨਸ਼ੇ ਕਰਦੇ ਨੇ, ਪਰ ਅੱਜ ਕੀ ਹੈ? ਅੱਜ ਨਿਤ ਦਿਨ ਬ ਦਿਨ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਕੋਈ ਪੁਲਿਸ ਵਾਲਾ ਥਾਣੇ ਦੇ ਅੰਦਰ ਬਹਿ ਕੇ ਨਸ਼ੇ ਕਰ ਰਿਹਾ। ਫਿਰੋਜ਼ਪੁਰ ਦੀ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਚ ਇੱਕ ਏਐਸਆਈ ਨਸ਼ੇ ਕਰਦਾ ਦਿਖਾਈ ਦਿੱਤਾ। ਹੁਸ਼ਿਆਰਪੁਰ ਦੇ ਇੱਕ ਸਰਕਾਰੀ ਕਾਲਜ ਦੇ ਵਿੱਚ ਅਸਿਸਟੈਂਟ ਪ੍ਰੋਫੈਸਰ ਨਸ਼ੇ ਦੇ ਵਿੱਚ ਧੁੱਤ ਹੋ ਕੇ ਜ਼ਮੀਨ ਤੇ ਡਿੱਗਿਆ ਪਿਆ ਸੀ। ਕਾਰਪੋਰੇਟ ਪਾਰਟੀਆਂ ਹੁੰਦੀਆਂ ਨੇ ਪੰਜਾਬ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਉਹਨਾਂ ਦੇ ਵਿੱਚ ਜੋ ਸ਼ਰੇਆਮ ਨਸ਼ਾ ਚੱਲਦਾ। ਇੱਥੋਂ ਤੱਕ ਤਾਂ ਠੀਕ ਸੀ, ਪਰ ਹੁਣ ਜਿਹੜਾ ਹੈ ਇੰਨੇ ਨਸ਼ੇ ਨੇ ਹੋਰ ਵੀ ਭਿਅੰਕਰ ਰੂਪ ਵਿਕਰਾਲ ਕਰ ਲਿਆ। ਉਹ ਇੱਕ ਜਿਹੜਾ ਨਸ਼ਾ ਉਹ ਸਾਡੇ ਹੁਣ ਪੰਜਾਬ ਦੀਆਂ ਧੀਆਂ, ਸਾਡੀਆਂ ਕੁੜੀਆਂ ਨਸ਼ਾ ਤਸਕਰ ਬਣ ਗਈਆਂ ਨੇ, ਖੁਦ ਨਸ਼ੇ ਵੀ ਕਰਨ ਲੱਗ ਪਈਆਂ ਨੇ। ਛੋਟੇ ਛੋਟੇ ਬੱਚੇ ਸਕੂਲਾਂ ਕਾਲਜਾਂ ਦੇ ਵਿੱਚ ਜਿਹੜਾ ਇਹ ਹੈ ਨਸ਼ਾ ਵੜ ਗਿਆ। ਪੰਜਾਬ ਦੇ ਮਾਣਯੋਗ ਗਵਰਨਰ ਜੀ ਨੇ ਬੀਤੇ ਦਿਨ ਚਿੰਤਾ ਜਤਾਈ ਸੀ ਕਿ ਪੰਜਾਬ ਦੇ ਜਿਹੜਾ ਨਸ਼ਾ ਸਕੂਲਾਂ ਕਾਲਜਾਂ ਦੇ ਵਿੱਚ ਵੜ ਗਿਆ, ਪਲੀਜ਼ ਉਸ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਵਰਤਮਾਨ ਸਰਕਾਰ ਦੇ ਮੁਖੀ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਦਾਅਵੇ ਕੀਤੇ ਸੀ ਵੱਡੇ ਵੱਡੇ, ਜਿਸ ਤਰ੍ਹਾਂ ਹੋਰ ਵੀ ਕਰਦੇ ਨੇ ਉਹ ਅਕਸਰ, ਕਿ ਅਸੀਂ 26 ਜਨਵਰੀ ਤੱਕ ਨਸ਼ਾ ਖਤਮ ਕਰ ਦਿਆਂਗੇ। ਪਰ 26 ਜਨਵਰੀ ਕਿਹੜੀ, ਕਿਹੜੇ ਸਨ ਦੀ 26 ਜਨਵਰੀ, ਇਹ ਉਹਨਾਂ ਨੇ ਕੁਝ ਨਹੀਂ ਦੱਸਿਆ।
ਕੁਝ ਅੰਕੜੇ ਨੇ, ਅਗਲੀ ਗੱਲ ਕਰਨ ਤੋਂ ਪਹਿਲਾਂ ਮੈਂ ਉਹ ਅੰਕੜੇ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਜਿਹਦੇ ਵਿੱਚ ਅੱਗੇ ਤੁਹਾਨੂੰ ਗੱਲ ਨੂੰ ਸਮਝਣ ਨੂੰ ਇੱਕ ਆਸਾਨੀ ਹੋਵੇਗੀ। BSF ਨੇ ਇੱਕ ਅੰਕੜੇ ਜਾਰੀ ਕੀਤੇ ਹੈ ਕਿ ਬੀਤੇ ਸਾਲ ਦੇ ਵਿੱਚ ਉਹਨਾਂ ਨੇ 107 ਡਰੋਨ ਨਸ਼ਟ ਕੀਤੇ ਜਿਹੜੇ ਨਸ਼ਾ ਲੈ ਕੇ ਸਰਹੱਦ ਪਾਰ ਤੋਂ ਆਉਂਦੇ ਸੀ, ਜਿਹਦੇ ਵਿੱਚ ਉਹਨਾਂ ਨੇ 442 ਕਿਲੋ ਹੈਰੋਇਨ ਉਹ ਨਸ਼ਟ ਕੀਤੀ ਹੈ। ਇਹ ਤਾਂ ਉਹ ਨੇ ਜਿਹੜੀ BSF ਦੀ ਰਡਾਰ ਦੇ ਵਿੱਚ ਆ ਗਏ, ਜਿਹੜੀ ਜਵਾਨਾਂ ਦੀ ਮੁਸ਼ਤੈਦੀ ਦੇ ਨਾਲ ਉਹਨਾਂ ਨੇ ਫੜ ਲਈ। ਇੱਕ ਸਾਲ ਦਾ ਅੰਕੜਾ ਹੈ। ਹੁਣ ਤੁਸੀਂ ਹਿਸਾਬ ਲਗਾ ਲਓ ਕਿ ਬੀਤੇ ਸਾਲਾਂ ਦੇ ਵਿੱਚ ਜਾਂ ਜਿਹੜੀ ਇਹਨਾਂ ਤੋਂ ਲੁਕ ਛੁਪ ਕੇ ਚਲੀ ਗਈ ਹੈਰੋਇਨ ਚਲੀ ਗਈ, ਉਹ ਕਿੰਨੀ ਹੋਵੇਗੀ। ਫਾਜ਼ਿਲਕਾ ਪੁਲਿਸ ਨੇ ਪਿਛਲੇ ਮਹੀਨੇ 250 ਕਰੋੜ ਦੇ ਜਿਹੜੇ ਹੈ ਉਹ ਨਸ਼ੇ ਖਤਮ ਕੀਤੇ ਫਾਜ਼ਿਲਕਾ ਪੁਲਿਸ ਨੇ। ਦੇਖੋ ਕਿ ਇੱਕ ਜ਼ਿਲ੍ਹੇ ਦੇ ਵਿੱਚ ਇੰਨੇ 100 250 ਕਰੋੜ ਦਾ ਨਸ਼ਾ ਫਾਜ਼ਿਲਕਾ ਪੁਲਿਸ ਨੇ ਖਤਮ ਕੀਤਾ, ਤੇ ਬਾਕੀ ਜ਼ਿਲ੍ਹਿਆਂ ਦਾ ਕੀ ਹਾਲ ਹੋਵੇਗਾ? ਗੱਲ ਇੱਥੇ ਨਹੀਂ ਮੁੱਕਦੀ। ਅੰਮ੍ਰਿਤਸਰ ਪੁਲਿਸ ਨੇ ਬੀਤੇ ਦਿਨੀ ਬਿਆਨ ਦਿੱਤਾ ਕਿ ਉਹਨਾਂ ਨੇ 11 ਕਰੋੜ ਦੀ ਹੈਰੋਇਨ ਜਿਹੜੀ ਉਹ ਫੜੀ ਹੈ। ਇਹ ਤਿੰਨ ਜ਼ਿਲ੍ਹਿਆਂ ਦੀ ਮੈਂ ਗੱਲ ਕਰ ਰਿਹਾ, ਫਾਜ਼ਿਲਕਾ ਦੀ, ਅੰਮ੍ਰਿਤਸਰ ਦੀ ਤੇ ਇੱਕ ਮੈਂ ਲੁਧਿਆਣਾ ਦੀ ਗੱਲ ਕਰਨੀ ਚਾਹੁੰਦਾ ਕਿ ਇੱਕ SHO ਦੇ ਘਰੋਂ ਕਰੋੜਾਂ ਦੀ ਜਿਹੜੀ ਹੈਰੋਇਨ ਹੈ ਉਹ ਫੜੀ। ਹੁਣ ਸੋਚੋ ਕਿ ਇਹ ਹੈਰੋਇਨ ਜਾਂਦੀ ਕਿੱਥੇ, ਇਹ ਨਸ਼ੇ ਨੇ ਉਹ ਜਾਂਦੇ ਕਿੱਥੇ ਨੇ? ਇਹ ਜਿਹੜੇ ਹੈ ਨਸ਼ਾ ਹੈ ਨਾ, ਇਹਦੇ ਭਵਿੱਖ ਸਾਡਾ ਕਿਸ ਤਰ੍ਹਾਂ ਖਤਮ ਹੋ ਰਿਹਾ। ਇਸ ਨਸ਼ੇ ਦੇ ਕਾਰਨ ਜਿਹੜੀ ਸਾਡੀ ਪੰਜਾਬ ਦੀ ਜਵਾਨੀ ਹੈ ਉਹ ਇੰਪੋਟੈਂਟ ਬਣਦੀ ਜਾ ਰਹੀ ਹੈ, ਨਾਮਰਦ ਬਣਦੀ ਜਾ ਰਹੀ ਹੈ। ਔਰ ਇਸ ਗੱਲ ਦੀ ਗਵਾਹੀ ਹਰ ਛੋਟੇ ਵੱਡੇ ਸ਼ਹਿਰਾਂ ਦੇ ਵਿੱਚ ਖੁੱਲ੍ਹਦੇ IVF centres, ਜਿਹੜੇ ਟੈਸਟ ਟਿਊਬ ਬੇਬੀ ਸੈਂਟਰਸ ਨੇ, ਉਹ ਗਵਾਹੀ ਭਰਦੇ ਨੇ। ਜਿਹੜਾ ਪੰਜਾਬ ਦਾ ਸਾਡਾ ਸੀਰਮ ਹੈ, ਪੰਜਾਬ ਦੀ ਜਿਹੜੀ ਜਵਾਨੀ ਹੈ, ਉਹ ਤਾਂ ਕਿਸੇ ਹੋਰ ਹੀ ਰਾਜ ਦੀ ਸਾਡੇ ਇੱਥੇ ਪੈਦਾ ਹੋ ਰਹੀ ਹੈ। ਸਾਡੀਆਂ ਭੈਣਾਂ, ਸਾਡੀਆਂ ਧੀਆਂ ਉਹ ਬੱਚੇ ਨਹੀਂ ਪੈਦਾ ਕਰ ਸਕਦੀਆਂ, ਸੀਰਮ ਹੀ ਨਹੀਂ ਉਹਨਾਂ ਦੇ ਵਿੱਚ, ਫਰਟੀਲਿਟੀ ਨਹੀਂ ਹੈ। ਸਿਰਫ ਭੈਣਾਂ ਨਹੀਂ, ਸਾਡੇ ਵੀਰ ਵੀ, ਸਾਡੇ ਨੌਜਵਾਨ ਵੀ ਇੰਨੇ ਕੁ ਨਾਮਰਦ ਬਣ ਚੁੱਕੇ ਨੇ। ਆਉਣ ਵਾਲੀ ਪੰਜਾਬ ਦੀ ਪੀੜ੍ਹੀ ਕਿਹੜੀ ਪੈਦਾ ਹੋ ਰਹੀ ਹੈ, ਇਹ ਤੁਸੀਂ ਜਿਹੜੀ ਤੁਹਾਡੇ ਆਸ-ਪਾਸ ਦੇ ਜਿਹੜੇ ਛੋਟੇ-ਛੋਟੇ ਬੱਚਿਆਂ ਨੂੰ ਤੇ ਦੇਖ ਕੇ ਪਤਾ ਲਗਾ ਸਕਦੇ ਹੋ ਕਿ ਇਹ ਪੰਜਾਬੀ ਨਸਲ ਹੈ ਜਾਂ ਕੌਣ ਹੈ। ਕਿੰਨੇ ਕੇਸ ਮਿਲਦੇ ਨੇ ਅਜੇ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਸ਼ਹਿਰ ਮਲੋਟ ਦੇ ਵਿੱਚੋਂ ਬਹੁਤ ਸਾਰੀ ਹੈਰਾਨੀਜਨਕ ਤਸਵੀਰਾਂ ਔਰ ਵੀਡੀਓ ਸਾਹਮਣੇ ਆਈਆਂ, ਜਿਹਦੇ ਵਿੱਚ ਰੇਲਵੇ ਸਟੇਸ਼ਨ ਦੇ ਬਾਹਰ ਨੌਜਵਾਨ ਲੜਕੀਆਂ ਜਿਨ੍ਹਾਂ ਦੀ ਉਮਰ 20 ਤੋਂ 25-26 ਸਾਲ ਦੇ ਵਿੱਚ ਦੀ ਸੀ, ਉਹ ਨਸ਼ੇ ਕਰਦੀਆਂ ਪਾਈਆਂ ਗਈਆਂ।
ਕਿੱਥੇ ਜਾ ਰਹੇ ਅਸੀਂ? ਔਰ ਉੱਥੇ ਕਈ ਅਜਿਹੇ ਮੁਹੱਲੇ ਨੇ ਜਿਨ੍ਹਾਂ ਦੇ ਵਿੱਚ ਛੋਟੇ-ਛੋਟੇ ਬੱਚੇ ਨਸ਼ੇ ਕਰਦੇ ਨੇ। ਇੱਕ ਵੀਡੀਓ ਵਾਇਰਲ ਹੋਈ ਸੀ ਲੁਧਿਆਣਾ ਸ਼ਹਿਰ ਦੀ। ਇੱਕ ਲੜਕੀ ਬੀਕਾਮ ਕਰਦੀ ਹੈ ਵਿਚਾਰੀ, ਸਾਡੀ ਭੈਣ ਉਹ, ਔਰ ਉਹ ਕਹਿੰਦੀ ਕਿ ਮੈਨੂੰ ਨਸ਼ਾ ਦੇ ਦਿਓ ਤੇ ਮੇਰੇ ਨਾਲ ਜੋ ਤੁਸੀਂ ਕਰਨਾ ਕਰ ਲਓ। ਕਿੱਥੇ ਜਾ ਰਹੇ ਹਾਂ ਅਸੀਂ? ਕਾਲਜਾਂ ਸਕੂਲਾਂ ਦੇ ਵਿੱਚ ਸ਼ਰੇਆਮ ਨਸ਼ਾ ਵਿਕਦਾ ਹੈ। ਛੋਟੇ-ਛੋਟੇ ਸਰਕਾਰੀ ਸਕੂਲਾਂ ਦੇ ਵਿੱਚ, ਛੋਟੇ-ਛੋਟੇ ਪ੍ਰਾਈਵੇਟ ਸਕੂਲਾਂ ਦੇ ਵਿੱਚ। ਸਾਡੀ ਪੀੜ੍ਹੀ ਜਾਊਗੀ ਕਿੱਥੇ? ਇਹਦੇ ਪਰਿਣਾਮ ਨੇ ਬਹੁਤ ਖਤਰਨਾਕ ਨੇ। ਔਰ ਜੇ ਕੋਈ ਇਹਨਾਂ ਦੇ ਖਿਲਾਫ ਬੋਲਣ ਦੀ ਗੱਲ ਕਰਦਾ ਹੈ, ਕੋਈ ਲੜਨ ਦੀ ਗੱਲ ਕਰਦਾ, ਤਾਂ ਸਰਕਾਰੀ ਤੌਰ ਤੇ, ਗੈਰ ਸਰਕਾਰੀ ਤੌਰ ਤੇ ਨਸ਼ਾ ਤਸਕਰ ਜਾਂ ਕੁਝ ਸੋ ਕਾਲਡ ਸਾਡੇ ਮੰਤਰੀਗਣ ਉਹਨਾਂ ਦੇ ਨਾਲ ਕੀ ਕਰਦੇ ਨੇ, ਸਾਨੂੰ ਸਭ ਨੂੰ ਪਤਾ ਹੈ। ਪਰ ਸਾਨੂੰ ਜਾਗਣ ਦੀ ਕੋਸ਼ਿਸ਼ ਪਵੇਗੀ, ਸਾਨੂੰ ਜਾਗਣ ਦੀ ਲੋੜ ਹੋਵੇਗੀ ਔਰ ਸਾਨੂੰ ਜਾਗਣਾ ਚਾਹੀਦਾ ਹੈ, ਕਿਉਂਕਿ ਇਹ ਮਸਲਾ ਸਿਰਫ ਕਿਸੇ ਦੂਜੇ ਦੇ ਘਰ ਦਾ ਨਹੀਂ ਹੈ। ਜਿੱਦਣ ਸਾਡੇ ਘਰ ਦੇ ਛੋਟੇ-ਛੋਟੇ ਬੱਚੇ ਨਸ਼ੇ ਨਾਲ ਮਰੇ, ਉਦਣ ਸਾਨੂੰ ਪਤਾ ਲੱਗੇਗਾ ਕਿ ਇਹ ਮਸਲਾ ਕਿੰਨਾ ਗੰਭੀਰ ਹੈ। ਮਾਣਯੋਗ ਗਵਰਨਰ ਸਾਹਿਬ ਦੀ ਜਿਹੜੀ ਪੀੜਾ ਹੈ, ਉਹ ਸਾਨੂੰ ਸਮਝਣ ਦੀ ਲੋੜ ਪਵੇਗੀ। ਇਹ ਇਕੱਲੀ ਉਹਨਾਂ ਦੀ ਪੀੜਾ ਨਹੀਂ, ਇਹ ਪੂਰੇ ਪੰਜਾਬ ਦੀ ਪੀੜਾ ਹੈ। ਪਹਿਲੀ ਗੱਲ ਤਾਂ ਬੱਚੇ ਟੀਨੇਜ ਦੇ ਤੱਕ ਪਹੁੰਚਣੇ ਨਹੀਂ, ਉਹ ਟੀਨੇਜ ਤੋਂ ਪਹਿਲਾਂ ਹੀ ਨਸ਼ਿਆਂ ਦੇ ਨਾਲ ਮਰ ਜਾਣਗੇ, ਤੇ ਜਿਹੜੇ ਟੀਨੇਜ ਪਹੁੰਚਣਗੇ ਉਹ ਇੰਨੇ ਸਕਸ਼ਮ ਨਹੀਂ ਹੋਣਗੇ ਕਿ ਉਹ ਅੱਗੇ ਪੰਜਾਬ ਦੀਆਂ ਨਸਲਾਂ ਪੈਦਾ ਕਰ ਸਕਣ। ਤੇ ਉਹਨਾਂ ਵਾਸਤੇ ਕਾਹਦੀ ਲੋੜ ਪਵੇਗੀ ਉਹਨਾਂ ਨੂੰ? ਟੈਸਟ ਟਿਊਬ ਬੇਬੀ ਸੈਂਟਰ ਦੀ। ਉੱਥੇ ਕਿਸ ਤਰ੍ਹਾਂ ਦੇ ਸੀਰਮਸ ਨੇ, ਉਹ ਆਪਾਂ ਸਭ ਨੂੰ ਪਤਾ ਹੈ। ਔਰ ਇਹ ਕਲਚਰ ਸਾਨੂੰ ਪੰਜਾਬ ਨੂੰ ਕਿੱਥੇ ਲੈ ਕੇ ਜਾਵੇਗਾ? ਸਾਡਾ ਪੰਜਾਬ ਦਾ ਭਵਿੱਖ ਬੜੀ ਸਲੋਲੀ ਸਲੋਲੀ ਖਤਮ ਹੋ ਰਿਹਾ ਹੈ। ਸਕੂਲ ਜਿਹਨੂੰ ਅਸੀਂ ਵਿੱਦਿਆ ਦਾ ਮੰਦਰ ਕਹਿੰਦੇ ਸੀ, ਅੱਜ ਉੱਥੇ ਨਸ਼ੇ ਦੇ ਗੜ੍ਹ ਬਣ ਚੁੱਕੇ ਨੇ। ਬਹੁਤ ਸਾਰੀ ਵੀਡੀਓਜ਼ ਆਉਂਦੇ ਨੇ ਸਕੂਲਾਂ ਦੀਆਂ, ਬਹੁਤ ਸਾਰੇ ਅਖਬਾਰਾਂ ਸਾਨੂੰ ਘਟਨਾਵਾਂ ਸੁਣਨ ਨੂੰ, ਦੇਖਣ ਨੂੰ, ਪੜ੍ਹਨ ਨੂੰ ਮਿਲਦੀਆਂ ਨੇ, ਪਰ ਅਸੀਂ ਅੱਖਾਂ ਬੰਦ ਕਰਕੇ ਬੈਠੇ ਹੋਏ ਹਾਂ। ਸੋ ਸਰਕਾਰ ਨੂੰ ਅਸੀਂ ਹੱਥ ਜੋੜ ਕੇ ਇਹੀ ਬੇਨਤੀ ਕਰਦੇ ਹਾਂ ਕਿ ਮਾਣਯੋਗ ਗਵਰਨਰ ਸਾਹਿਬ ਨੇ ਜਿਹੜੀ ਚਿੰਤਾ ਵਿਅਕਤ ਕੀਤੀ ਹੈ, ਇਹੀ ਚਿੰਤਾ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਸਾਡੇ ਵੱਡੇ ਬਜ਼ੁਰਗ ਉਹ ਪਹਿਲਾਂ ਵਿਅਕਤ ਕਰ ਚੁੱਕੇ ਨੇ, ਪਰ ਸਾਡੀ ਸਰਕਾਰ, ਸਾਡੇ ਹੁਕਮਰਾਨ ਉਸ ਨੂੰ ਸੁਣਨ ਦੇ ਵਿੱਚ ਨਾਕਾਮ ਰਹੇ ਨੇ। ਉਹ ਬਹਿਰੇ ਬਣ ਕੇ ਬੈਠੇ ਨੇ, ਉਹ ਸਿਰਫ ਕੰਨਾਂ ਨੂੰ ਬੰਦ ਕਰਕੇ ਬੈਠੇ ਨੇ। ਉਹ ਕੁਝ ਬੋਲਣਾ ਨਹੀਂ ਚਾਹੁੰਦੇ ਤੇ ਨਾ ਹੀ ਉਹ ਕੁਝ ਸੁਣਨਾ ਚਾਹੁੰਦੇ। ਪਤਾ ਨਹੀਂ ਉਹ ਇਹ ਕਿਉਂ ਬਣ ਕੇ ਬੈਠੇ। ਹੁਣ ਤਾਂ ਜਾਗੋ, ਹੁਣ ਤਾਂ ਸਾਡੇ ਮਾਣਯੋਗ ਗਵਰਨਰ ਸਾਹਿਬ ਨੇ ਇਸ ਗੱਲ ਤੇ ਚਿੰਤਾ ਵਿਅਕਤ ਕਰ ਦਿੱਤੀ ਹੈ ਕਿ ਪੰਜਾਬ ਦੇ ਸਕੂਲਾਂ 'ਚ, ਕਾਲਜਾਂ 'ਚ ਨਸ਼ਾ ਜਿਹੜਾ ਪਹੁੰਚ ਗਿਆ, ਸਾਡੀਆਂ ਧੀਆਂ ਭੈਣਾਂ ਹੁਣ ਨਸ਼ੇ ਵੇਚਣ ਲੱਗ ਗਈਆਂ ਨੇ।
ਔਰ ਨਸ਼ੇ ਦੇ ਪਿੱਛੇ ਦੇਹ ਵਪਾਰ ਦੇ ਵਿੱਚ ਵੀ ਧੱਕੀਆਂ ਜਾ ਰਹੀਆਂ ਨੇ। ਪਲੀਜ਼ ਪੰਜਾਬ ਨੂੰ ਬਚਾਓ, ਪੰਜਾਬ ਦੀ ਜਵਾਨੀ ਨੂੰ ਬਚਾਓ, ਸਾਡੀਆਂ ਧੀਆਂ ਭੈਣਾਂ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਬਚਾਓ। ਨਹੀਂ ਤਾਂ ਇਹ ਨਾ ਹੋਵੇ ਕਿ ਪੰਜਾਬ ਦੇ ਵਿੱਚ ਕੋਈ ਹੋਰ ਹੀ ਰਾਜ ਕਰੇ। ਪੰਜਾਬ ਜਿਹੜਾ ਦੇਸ਼ ਦੀ, ਭਾਰਤ ਦੇਸ਼ ਦੀ ਸੇਵਾ ਕਰਨ ਦੇ ਲਈ ਅੱਗੇ ਰਿਹਾ ਹੈ, ਸਰਹੱਦਾਂ ਤੇ ਰਾਖੀ ਕਰਨ ਦੇ ਲਈ ਅੱਗੇ ਰਿਹਾ ਹੈ, ਉਹ 'ਚ ਅਸੀਂ ਬਹੁਤ ਪਿੱਛੇ ਪਿਛੜ ਜਾਈਏ। ਜਿਹੜੇ ਦੇਸ਼ ਵਾਸੀ, ਜਿਹੜੇ ਭਾਰਤ, ਪੂਰੇ ਦੁਨੀਆ ਦੇ ਲੋਕ ਸਾਨੂੰ ਪੰਜਾਬੀ ਨਾਮ ਸੁਣ ਕੇ ਸਾਡੇ ਤੇ ਗਰਵ ਕਰਦੇ ਨੇ ਕਿ ਇਹ ਬਰੇਵ ਨੇ, ਔਰ ਸਾਡਾ ਗਲਤ ਇੰਪ੍ਰੈਸ਼ਨ ਹੁਣ ਪੈਣ ਜਾ ਰਿਹਾ ਉਹਨਾਂ ਦੇ ਉੱਪਰ, ਆਲਰੇਡੀ ਪੈ ਰਿਹਾ ਹੈ। ਸੋ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਪੰਜਾਬ ਦੇ ਮਾਪਿਆਂ ਦੀ ਅਰਦਾਸ ਤੋਂ ਬਾਅਦ ਮਾਨਯੋਗ ਗਵਰਨਰ ਸਾਹਿਬ ਦੀ ਅਰਦਾਸ ਨੂੰ ਸੁਣ ਲੈਣਗੇ, ਇਸ ਮਸਲੇ ਨੂੰ ਤਾਂ ਸੁਣ ਲੈਣ, ਕਿਉਂਕਿ ਇਸ ਮਸਲੇ 'ਚ ਤਾਂ ਕੋਈ ਰਾਜਨੀਤੀ ਨਹੀਂ ਨਾ। ਅੱਗੇ ਤੋਂ ਕਹਿ ਲੈਂਦੇ ਨੇ ਕਿ ਗਵਰਨਰ ਸਾਹਿਬ ਉਂਗਲੀ ਕਰਦੇ ਨੇ ਸਾਡੇ ਕੰਮ ਦੇ ਵਿੱਚ, ਗਵਰਨਰ ਸਾਹਿਬ ਅੜੱਕਾ ਅੜਾਉਂਦੇ ਨੇ, ਰਾਜਨੀਤੀ ਮਸਲੇ ਨੇ, ਪਰ ਇਹਦੇ 'ਚ ਤਾਂ ਕੋਈ ਰਾਜਨੀਤੀ ਮੁੱਦਾ ਨਹੀਂ ਨਾ, ਇਹ ਤਾਂ ਅਸਲ ਘਟਨਾਵਾਂ ਨੇ। ਸੋ ਪਲੀਜ਼ ਉਮੀਦ ਕਰਦੇ ਹਾਂ ਕਿ ਜਿਹੜੀ ਸਾਡੀ ਵਰਤਮਾਨ ਪੰਜਾਬ ਸਰਕਾਰ ਹੈ, ਉਹ ਇਸ ਮੁੱਦੇ ਦੇ ਲਈ ਵਾਕਈ ਅੱਗੇ ਆਏਗੀ। ਸਿਰਫ ਵਧੋ ਪੰਜਾਬ, ਖੇਡੋ ਪੰਜਾਬ ਜਾਂ ਇਦਾਂ ਖੇਡਾਂ ਦੇ ਨਾਲ ਸਿਰਫ ਨਹੀਂ ਹੋਏਗਾ। ਅੱਗੇ ਅੱਗੇ ਜਿਹੜੀ ਜ਼ਮੀਨੀ ਤੌਰ ਤੇ ਨਸ਼ੇ ਵੰਡ ਰਹੇ ਨੇ, ਉਹਨਾਂ ਨੂੰ ਸਖਤ ਕਾਨੂੰਨੀ ਤੌਰ ਤੇ ਡੰਡਾ ਦੇ ਕੇ ਬੰਦ ਕਰਵਾਉਣਾ ਪਵੇਗਾ, ਤਾਂ ਹੀ ਸਾਡੇ ਪੰਜਾਬ, ਪੰਜਾਬੀਅਤ ਤੇ ਸਾਡੀ ਪੰਜਾਬੀ ਜਿਹੜੀ ਹੋਂਦ ਹੈ, ਉਹ ਬਚ ਸਕੇਗੀ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਸਤਿ ਸ੍ਰੀ ਅਕਾਲ, ਨਮਸਕਾਰ।